ਅੱਜ ਖੁਸ਼ੀ ਦਾ ਮਕਾਮ ਹੈ ਕਿ ਸਾਡੇ ਸ਼ਹਿਰ ਦਾ ਇੱਕ ਬਹੁਤ ਸਰਮੌਰ ਏਰੀਆ ਜਿਹਨੂੰ ਅਪਾ ਆਰੀਆ ਨਗਰ ਕਹਿੰਦੇ ਆ ਅੱਜ ਉੱਥੇ ਆਏ ਆ ਔਰ ਇਹ ਜਿਹੜੀ ਧਰਮਸ਼ਾਲਾ ਉਹ ਪਿਛਲੇ ਕਈ ਸਾਲਾਂ ਤੋਂ ਇਹ ਬੜੀ ਸੀਗੀ ਪਰ ਜਿਵੇਂ-ਜਿਵੇਂ ਵੱਸੋ ਵਧੀ ਲੋਕਾਂ ਦੀ ਆ ਜ਼ਰੂਰਤਾਂ ਵਧੀਆਂ ਤੇ ਇਹਦੀ ਜਿਹੜੀ ਰੈਨੋਵੇਸ਼ਨ ਸੀਗੀ ਉਹ ਨਹੀਂ ਬਹੁਤ ਜ਼ਰੂਰੀ ਸੀਗੀ ਔਰ ਉਹਦੇ ਨਾਲ-ਨਾਲ ਕਿਉਂਕਿ ਏਰੀਆ ਵੱਧ ਗਿਆ ਪਾਪੂਲੇਸ਼ਨ ਵੱਧ ਗਈ ਲੋਕਾਂ ਦੀ ਆ ਜਰੂਰਤਾਂ ਵੱਧ ਗਈਆਂ ਔਰ ਉਹਦੇ ਵਾਸਤੇ ਇਹਨੂੰ ਡਬਲ ਸਟੋਰੀ ਕਰਨਾ ਜ਼ਰੂਰੀ ਸੀਗਾ ਉਹਦੇ ਵਾਸਤੇ ਮੇਰੇ ਕੋਲ ਮਨਦੀਪ ਜੀ ਸਾਡੇ ਮੱਖਣ ਜੀ ਜਿਹੜੇ ਮੇਰੇ ਨਾਲ ਐਮਸੀ ਵੀ ਰਹੇ ਨੇ ਰਾਜਕੁਵਰ ਜੀ ਇਹਨਾਂ ਨੇ ਵੀ ਮੇਰੇ ਨਾਲ ਬਥੌਰ ਐਮਸੀ ਕੰਮ ਕੀਤਾ ਪੰਮੀ ਜੀ ਤਲਕ ਜੀ ਇਹ ਸਾਰੇ ਮੇਰੇ ਕੋਲ ਬਲਵਿੰਦਰ ਜੀ ਮੰਗੇ ਜੀ ਆਏ ਔਰ ਇਹਨਾਂ ਨੇ ਇੱਕ ਗੱਲ ਕਹੀ ਵੀ ਇਹ ਧਰਮਸ਼ਾਲਾ ਵਾਸਤੇ ਕੁਝ ਨਾ ਕੋਈ ਪੈਸੇ ਦਾ ਪ੍ਰੋਵੀਜ਼ਨ ਕੀਤਾ ਜਾਵੇ ਮੈਂ ਸਮਝਦਾ ਵੀ ਇਹ ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਨਗਰ ਕਾਉਂਸਲ ਦੀ ਜ਼ਿੰਮੇਵਾਰੀ ਸੀਗੀ ਪਰ ਪਤਾ ਨਹੀਂ ਕਿਉਂ ਉਹ ਜ਼ਿੰਮੇਵਾਰੀ ਨੂੰ ਉਹ ਨਹੀਂ ਸਮਝ ਸਕੇ ਲੋਕਾਂ ਦੀ ਜ਼ਰੂਰਤ ਨੂੰ ਨਹੀਂ ਸਮਝ ਸਕੇ ਪਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਮਨਦੀਪ ਜੀ ਨੂੰ ਮੱਖਣ ਜੀ ਨੂੰ ਰਾਜ ਜੀ ਨੂੰ ਵੀ ਤੁਸੀਂ ਚਿੰਤਾ ਨਾ ਕਰੋ ਆਪਾਂ ਤੁਹਾਡਾ ਕੇਸ ਜਿਹੜਾ ਉੱਪਰ ਲੜਾਂਗੇ ਹੋਰ ਇਹਦੇ ਲਈ ਵਧੀਆ ਇਹਨੂੰ ਬੜਾਵਾਂਗੇ ਮੈਂ ਸਾਡੇ ਐਕਸੀਡੈਂਟ ਜਸਪ੍ਰੀਤ ਜੀ ਜਿਹੜੇ ਪੀ ਡਬਲਯੂ ਡੀ ਦੇ ਨੇ ਔਰ ਲਵਜੀਤ ਜੀ ਐਸ ਡੀਓ ਉਹ ਵੀ ਇੱਥੇ ਹਾਜ਼ਰ ਨੇ ਇਹਨਾਂ ਨੇ ਫਿਰ ਆ ਕੇ ਇਹਦਾ ਸਾਰਾ ਮੁਆਇਨਾ ਕੀਤਾ ਇਹਦਾ ਐਸਟੀਮੇਟ ਬਣਾਇਆ ਔਰ ਮੈਨੂੰ ਇਹ ਹੈਰਾਨਗੀ ਹੋਈ ਵੀ ਇਹਨਾਂ ਨੇ 27 ਲੱਖ ਰੁਪਏ ਦਾ ਐਸਟੀਮੇਟ ਜਿਹੜਾ ਉਹ ਬਲਵਿੰਦਰ ਜੀ ਤਿਆਰ ਕੀਤਾ ਤੇ ਮੈਂ ਕਿਹਾ ਕੋਈ ਗੱਲ ਨਹੀਂ ਆਰੀਆ ਨਗਰ ਸਾਡੇ ਸ਼ਹਿਰ ਦਾ ਖਨਵਰ ਨਗਰ ਹੈ ਜਿਵੇਂ ਮੈਂ ਪਹਿਲਾਂ ਹੀ ਕਿਹਾ ਲੋਕ ਮਿਹਨਤੀ ਨੇ ਖੁਦਿਆ ਵਸੋਆ ਸੋ ਮੈਂ ਕਿਹਾ ਵੀ ਇਹ 27 ਲੱਖ ਰੁਪਈਆ ਹੀ ਇੱਥੇ ਲਾਵਾਂਗੇ ਮੈਂ ਉਸ ਗੱਲ ਨੂੰ ਭਗਵਾਨ ਦਮਨਜੀ ਦੀ ਸਰਕਾਰ ਅੱਗੇ ਪੇਸ਼ ਕੀਤਾ ਔਰ ਮੈਂ ਅੱਜ ਇਲਾਕੇ ਵੱਲੋਂ ਹਰਪਾਲ ਚੀਮਾ ਜੀ ਦਾ ਸਾਡੇ ਜਿਹੜੇ ਫਾਈਨੈਂਸ ਮਿਨਿਸਟਰ ਨੇ ਸ੍ਰੀ ਹਰਪਾਲ ਸਿੰਘ ਚੀਮਾ ਜੀ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ 27 ਲੱਖ ਰੁਪਏ ਮਨਜ਼ੂਰ ਕਰਾ ਕੇ ਪੀਡਬਲਿਊਡੀ ਔਰ ਬੀਐਨਆਰ ਨੂੰ ਦਿੱਤਾ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਜਦੋਂ ਚੀਮਾ ਸਾਹਿਬ ਗੁਰਦਾਸਪੁਰ ਆਏ ਤੇ ਮੇਰੇ ਨਾਲ ਮੱਖਣ ਜੀ ਮਨਦੀਪ ਹੋਣੀ ਔਰ ਰਾਜਕਬੀਰ ਜੀ ਔਰ ਸਾਰੇ ਸਾਥੀ ਮੰਗਾਈ ਦੀ ਅਸੀਂ ਉਹਨਾਂ ਨੂੰ ਮਿਲੇ ਔਰ ਇਹਨਾਂ ਨੇ ਕਿਹਾ ਵੀ ਇਹ ਬਹੁਤ ਜ਼ਰੂਰੀ ਆ ਔਰ ਉਹਨਾਂ ਨੇ ਕਿਹਾ ਬਿਲਕੁਲ ਜਿੰਦਾ ਨਾ ਕਰੋ ਅਗਲੇ ਮਹੀਨੇ ਦਾ ਕਰਦਵਾਲਾ ਸੋ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਸ ਗੁਰੂ ਰਵਿਦਾਸ ਮਹਾਰਾਜ ਜੀ ਦੀ ਮੈਂ ਕਹਿੰਦਾ ਵੀ ਉਹਨਾਂ ਦੀ ਅਸ਼ੀਰਵਾਦ ਦੇ ਨਾਲ ਉਹ ਜਿਹੜਾ ਪੈਸਾ ਜਿਹੜਾ ਜਾ ਗਿਆ ਔਰ ਅੱਜ ਇਹਦਾ ਕੰਮ ਆਉਣ ਵਾਲੇ ਦਿਨਾਂ ਵਿੱਚ ਵਿਧੀਵਤ ਤਰੀਕੇ ਨਾਲ ਸ਼ੁਰੂ ਕਰਦਾ ਜਾਊਗਾ ਔਰ ਮੇਰੀ ਇੱਕੋ ਹੀ ਬੇਨਤੀ ਆ ਜਸਪ੍ਰੀਤ ਜੀ ਐਕਸਨ ਸਾਹਿਬ ਲਵਜੀਤ ਜੀ ਜੈ ਸਾਹਿਬ ਵੀ ਇੱਥੇ ਨੇ ਇੱਕ ਗੱਲ ਦਾ ਖਿਆਲ ਰੱਖਿਓ ਇਹ ਗੁਰੂ ਆ ਦਾ ਘਰ ਆ ਹਾਂਜੀ ਇਸ ਕਰਕੇ ਇੱਥੇ ਲੋਕਾਂ ਨੇ ਆਪਣੇ ਦੁੱਖ ਤੇ ਸੁੱਖ ਦੇ ਪ੍ਰੋਗਰਾਮ ਕਰਨੇ ਨੇ ਇਹਦੇ ਵਿੱਚ ਕਿਸੇ ਗੱਲ ਦੀ ਕਸਰ ਨਾ ਰਹੇ ਕੰਮ ਠੇਕੇਦਾਰ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਦੇ ਵਿੱਚ ਪਚਾਣ ਦੀ ਗੱਲ ਨਾ ਕੋਸ਼ਿਸ਼ ਕਰੇ ਇਹਦੇ ਦੀ ਕੋਸ਼ਿਸ਼ ਕਰੇ ਵੀ ਗੁਰੂ ਘਰ ਦਾ ਕੰਮ ਇਹ ਚੰਗਾ ਬੁਨਿਆਰੀ ਔਰ ਵਧੀਆ ਕੁਆਲਿਟੀ ਵਾਲਾ ਹੋਵੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨੂੰ ਵਰਤ ਸਕਣ ਦੂਸਰੀ ਮੈਂ ਬੇਨਤੀ ਕਰੂੰਗਾ ਕਿ ਇਹ ਪੈਸਾ ਕੋਈ ਸਰਕਾਰ ਦਾ ਆਪਣਾ ਨਹੀਂ ਲੋਕਾਂ ਦਾ ਜੋ ਟੈਕਸ ਇਕੱਠਾ ਹੁੰਦਾ ਉਹ ਜਿਹੜਾ ਪੈਸਾ ਇਹ ਹੈਗਾ ਇਸ ਕਰਕੇ ਜਿਹੜੀ ਇੱਥੋਂ ਦੀ ਟੀਮ ਹੈ ਉਹ ਜ਼ਰੂਰ ਐਕਸ਼ਨ ਸਾਹਿਬ ਤੁਸੀਂ ਬਿਨ ਇਨਫਰਸਟ੍ਰਕਚਰ ਦੇ ਦਿਓ ਵੀ ਇਹਨਾਂ ਦੀ ਰਹਿਨਮਾਈ ਥੱਲੇ ਇਹਨਾਂ ਦੀ ਸੁਪਰਵਾਈਜ਼ਨ ਥੱਲੇ ਚੰਗਾ ਕੰਮ ਹੋਵੇ ਔਰ ਜਦੋਂ ਕਦ ਲੋਗ ਆਪ ਸੁਪਰਵਾਈਜ਼ ਕਰਨਗੇ ਤੇ ਮੈਂ ਸਮਝਦਾ ਵੀ ਆਪੇ ਹੀ ਕੰਮ ਚੰਗਾ ਹੋਏਗਾ ਜਦੋਂ ਅਸੀਂ ਆਪਣੇ ਘਰ ਦਾ ਲੈਂਟਰ ਪਾਉਂਦੇ ਆ ਤੇ ਉਹ ਲੈਂਟਰ ਕਈ ਕਈ ਸਾਲ ਲੰਘ ਜਾਂਦਾ ਤਿੰਨ ਤਿੰਨ ਚਾਰ ਚਾਰ ਪੀੜੀਆਂ ਲੱਗ ਜਾਂਦੀਆਂ ਨੇ ਇਹ ਵੀ ਤੁਹਾਡਾ ਆਪਣਾ ਘਰ ਹੈ ਇੱਥੇ ਇੱਥੇ ਲੋਕਾਂ ਦੇ ਆਪਣੇ ਦੋਖਸੋਖ ਦੇ ਪ੍ਰੋਗਰਾਮ ਕਰਨੇ ਨੇ ਸੋ ਇਸ ਕਰਕੇ ਵਧੀਆ ਕੰਮ ਕਰਾਇਓ ਜੀ ਔਰ ਮੈਨੂੰ ਅੱਜ ਖੁਸ਼ੀ ਆ ਕਿ ਆਵਾਜ਼ੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਗੁਰਦਾਸਪੁਰ ਦੇ ਸਰਬ ਪੱਖੀ ਵਿਕਾਸ ਲਈ ਵਚਨਬੱਧ ਆ ਅੱਜ ਦੇ ਇਸ ਪਾਵਨ ਤੇ ਪਵਿੱਤਰ ਮੌਕੇ ਦੇ ਉੱਪਰ ਰਾਮਨ ਬੈਲ ਜੀ ਹੈਲਥ ਕਾਰਪੋਰੇਸ਼ਨ ਦੇ ਪੰਜਾਬ ਦੇ ਚੇਅਰਮੈਨ ਸਾਹਿਬ ਪਹਿਲਾਂ ਵੀ ਇਹਨਾਂ ਦੀ ਬਦੌਲਤ ਸਰਾਂ ਜਿਹੜੀ ਸੀ ਆਰੀਆ ਨਗਰ ਮਹੱਲੇ ਦੀ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਔਰ ਬੜੋ ਵੱਡਾ ਸਹਿਯੋਗ ਇਹਨਾਂ ਨੇ ਕੀਤਾ ਔਰ ਇਹ ਸਾਰੀ ਸਰਾਂ ਜਿਹੜੀ ਸੀ ਬਣੀ ਸੀ ਹੁਣ ਦੁਬਾਰਾ 27 ਲੱਖ ਰੁਪਏ ਇਹਨਾਂ ਨੇ ਇਸ ਨਗਰ ਆਰੀਆ ਨਗਰ ਮਹੱਲੇ ਨੂੰ ਦਿੱਤਾ ਅਸੀਂ ਇਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਮਹਾਰਾਜ ਜੀ ਕਿਰਪਾ ਕਰੇ ਇਹਨਾਂ ਨੂੰ ਤਲਕੀਆਂ ਬਖਸ਼ੇ ਚੜ੍ਹਦੀ ਕਲਾ 'ਚ ਰੱਖੇ ਔਰ ਇਸ ਨਗਰ ਵੱਲ ਇਹਨਾਂ ਦਾ ਇੱਕ ਵਿਸ਼ੇਸ਼ ਧਿਆਨ ਆ ਔਰ ਇਸ ਨਗਰ ਦੇ ਨਾਲ ਇਹਨਾਂ ਦਾ ਪ੍ਰੇਮ ਵੀ ਡਾਟਾ ਵਜਾ ਹੈ ਔਰ ਸਾਡਾ ਵੀ ਇਹਨਾਂ ਦੇ ਨਾਲ ਦਿਲੋਂ ਪ੍ਰੇਮ ਆ ਅਸੀਂ ਵੀ 24 ਘੰਟੇ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੇ ਆ ਪਏ ਅਸੀਂ ਤੁਹਾਡੇ ਨਾਲ ਖੜੇ ਆ ਬੈਲ ਸਾਹਿਬ ਜਿੱਥੇ ਵੀ ਖੜੇ ਕਰੋਗੇ ਤੁਹਾਡੇ ਨਾਲ ਆ ਜੀ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ